ਕਿ ਸਾਨੂੰ ਖਦਸ਼ਾ ਹੈ, ਜੋ ਲੋਕਾਂ ਤੋਂ ਰਿਪੋਰਟ ਮਿਲ ਰਹੀ ਹੈ ਕਿ ਜਿਹੜਾ ਬਵੰਜਾ ਕਰੋੜ ਰੁਪਈਆ ਸੀਗਾ, ਜਾਂ ਉਹ ਪੂਰਾ ਜਾਂ ਉਹਦੇ ਚੋਂ ਅੱਧਾ ਜਾਂ ਹੋਰ ਜੋ ਵੀ ਹੈਗਾ, ਜਿਹੜੀ ਵੀ ਫਿਗਰ ਹੈ, ਉਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ। ਔਰ ਉਸ ਘਪਲਾ ਜਿਹੜਾ ਆ ਉਹ ਕਿਹੜੇ ਸਿਆਸੀ ਲੀਡਰ ਦੀ ਸ਼ਹਿ ਤੇ ਹੋਇਆ, ਕਿਹਨੇ ਉਸ ਸਰਪੰਚ ਨੂੰ ਇੰਨੀ ਸ਼ਹਿ ਦਿੱਤੀ ਕਿ ਉਹ ਐਡਾ ਵੱਡਾ ਘਪਲਾ ਕਰ ਲਵੇ, ਕਿਹਦੇ ਨਾਲ ਹਿੱਸਾ ਪੱਤੀ ਸੀਗੀ ਉਸ ਸਰਪੰਚ ਦੀ।
ਸਾਬਕਾ ਵਿਧਾਇਕ ਅਤੇ ਪੰਜਾਬ ਕਾਂਗਰਸ ਦੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਕੁਲਜੀਤ ਸਿੰਘ ਨਾਗਰਾ ਨੇ ਪਿੰਡ ਵਜ਼ੀਰਾਬਾਦ ਦੇ ਵਿੱਚ ਪੰਚਾਇਤੀ ਫੰਡਾਂ ਦੀ ਦੁਰਵਰਤੋਂ ਦਾ ਦੋਸ਼ ਲਗਾਉਂਦੇ ਹੋਏ ਸੱਤਰ ਕਰੋੜ ਰੁਪਏ ਦੇ ਗਬਨ ਦਾ ਖਦਸ਼ਾ ਜਤਾਇਆ ਹੈ। ਉਹਨਾਂ ਨੇ ਕਿਹਾ ਕਿ ਬੀਡੀਪੀਓ ਸਰਹੰਦ ਦੇ ਵੱਲੋਂ ਵਜ਼ੀਰਾਬਾਦ ਦੇ ਸਰਪੰਚ ਖਿਲਾਫ ਦਰਜ ਐਫ ਆਈ ਆਰ ਨੇ ਉਹਨਾਂ ਦੇ ਸ਼ੱਕ ਨੂੰ ਹੋਰ ਵੀ ਪੁਖਤਾ ਕਰ ਦਿੱਤਾ ਹੈ, ਜਿਸ ਵਿੱਚ ਇਹ ਦੋਸ਼ ਲਗਾਇਆ ਗਿਆ ਹੈ ਕਿ ਪੰਚਾਇਤ ਦੇ ਫੰਡ ਦੇ ਵਿੱਚੋਂ ਚਾਰ ਲੱਖ ਸਤਾਨਵੇਂ ਹਜ਼ਾਰ ਪੰਜ ਸੌ ਰੁਪਏ ਕਢਵਾਏ ਗਏ ਨੇ। ਉਸ ਦੇ ਲਈ ਉਹਨਾਂ ਨੇ ਦਸਤਖਤ ਜਾਅਲੀ ਕੀਤੇ ਸਨ।
ਪਿੰਡ ਵਜੀਰਾਬਾਦ ਸਰਹੰਦ ਬਲਾਕ ਦੇ ਵਿੱਚ ਜਿੱਥੇ ਇੰਡਸਟਰੀਅਲ ਪਾਰਕ ਬਣਾਉਣ ਲਈ ਤਕਰੀਬਨ ਬਵੰਜਾ ਕਰੋੜ ਰੁਪਏ ਦੀ ਐਫ ਡੀ ਸੀਗੀ ਔਰ ਜਿਹਦਾ ਸਾਢੇ ਚਾਰ ਕਰੋੜ ਰੁਪਈਆ ਵਿਆਜ ਤਕਰੀਬਨ ਸਾਲ ਦਾ ਆਉਂਦਾ ਸੀਗਾ, ਅੱਜ ਪਤਾ ਚੱਲਿਆ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਘਪਲਾ ਹੋਇਆ ਆ, ਫਰਾਡ ਹੋਇਆ। ਜੋ ਲੋਕ ਕਹਿ ਰਹੇ ਨੇ ਕਿ ਲੋਕ ਤਾਂ ਇਹ ਕਹਿ ਰਹੇ ਨੇ ਕਿ ਸ਼ਾਇਦ ਸਾਰੀ ਦੀ ਸਾਰੀ, ਉਹਨੇ ਪੱਤਰਕਾਰ ਸਾਥੀ ਵੀ ਕਹਿ ਰਹੇ ਸੀਗੇ ਕਿ ਸਾਰੀ ਦੀ ਸਾਰੀ ਐਫ ਡੀ ਜਿਹੜੀ ਹੈ ਉਹਦੇ ਉਹ ਜਿਹੜੀ ਹੈ ਉਹਦੇ ਪੈਸੇ ਕਢਾ ਲਏ ਗਏ ਨੇ, ਔਰ ਕੋਈ ਕਹਿ ਰਿਹਾ ਬੱਤੀ ਕਰੋੜ, ਕੋਈ ਕਹਿ ਰਿਹਾ ਕੁਛ, ਕੋਈ ਕੁਛ ਕਹਿ ਰਿਹਾ, ਪਰ ਜਿਹੜੀ ਐਫ ਆਈ ਆਰ ਹੋਈ ਹੈ ਉਹ ਕੋਈ ਤਕਰੀਬਨ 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 ਪੰਜ ਲੱਖ ਰੁਪਏ ਦੀ ਵੀਡੀਓ ਸਰਹੰਦ ਵੱਲੋਂ ਕਰਾਈ ਗਈ ਹੈ। ਮੈਂ ਅੱਜ ਇੱਥੇ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਜਿਹੜੀ ਇਹ ਵਜੀਰਾਬਾਦ ਦੇ ਬਾਰੇ ਦੇ ਵਿੱਚ ਮੈਂ ਲਗਾਤਾਰ ਜਿੱਦਣ ਦੀ ਸਰਕਾਰ ਬਣੀ ਹੈ ਤਕਰੀਬਨ ਪੰਜ ਸੱਤ ਵਾਰ ਸੋਸ਼ਲ ਮੀਡੀਆ ਤੇ ਧਰਨੇ ਲਾ ਕੇ ਇਹ ਗੱਲ ਕਹਿ ਕਹਿੰਦਾ ਆ ਰਿਹਾ ਕਿ ਵਜੀਰਾਬਾਦ ਦੇ ਪੰਚਾਇਤ ਦੇ ਫੰਡਾਂ 'ਚ ਘਪਲਾ ਹੋ ਰਿਹਾ ਹੈ, ਉਹਨੂੰ ਦੇਖ ਲਿਆ ਜਾਵੇ। ਅਸੀਂ ਆਰਟੀਆਈਆਂ ਪਾਈਆਂ, ਸਾਨੂੰ ਕੋਈ ਉਹਦੀ ਸਟੇਟਮੈਂਟ ਨਹੀਂ ਦਿੱਤੀ ਗਈ, ਕੋਈ ਕਿਸੇ ਤਰ੍ਹਾਂ ਦਾ ਸਾਨੂੰ ਬੈਂਕ ਦਾ ਅਕਾਊਂਟ ਅਕਾਊਂਟ ਦੇ ਵਿੱਚ ਕਿੰਨੇ ਪੈਸੇ ਹੈਗੇ ਨੇ ਨਹੀਂ ਸਾਨੂੰ ਦੱਸਿਆ ਗਿਆ, ਕਿੰਨੇ ਖਰਚੇ ਗਏ। ਇਹਦੇ ਨਾਲ ਨਾਲ ਇਹ ਜਿਹੜਾ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਮੌਜੂਦਾ ਸਰਪੰਚ ਜਿਹੜੇ ਬਣੇ ਸੀਗੇ, ਉਹਨਾਂ ਨੇ ਮੌਜੂਦਾ ਹਲਕਾ ਵਿਧਾਇਕ ਦੀ ਸ਼ਹਿ ਦੇ ਉੱਤੇ ਬਾਕੀ ਸਾਰਿਆਂ ਦੇ ਕਾਗਜ਼ ਕਟਾ ਦਿੱਤੇ ਸੀ ਔਰ ਪੂਰੀ ਪੰਚਾਇਤ ਅਨਅਪੋਜ਼ਡ ਸਾਡੇ ਐਮਐਲਏ ਸਾਹਿਬ ਨੇ ਬਣਾਤੀ ਸੀ। ਅਸੀਂ ਧਰਨਾ ਵੀ ਲਾਇਆ ਸੀ ਇੱਥੇ ਉਸ ਵੇਲੇ। ਔਰ ਅੱਜ ਇਹ ਜੋ ਕੁਝ ਵੀ ਹੋ ਰਿਹਾ, ਨਾ ਮਹਿਕਮਾ ਦੱਸ ਰਿਹਾ ਕਿ ਪੈਸਾ ਹੈਗਾ ਕਿ ਨਹੀਂ ਹੈਗਾ, ਨਾ ਕੋਈ ਬੈਂਕ ਦੱਸ ਰਿਹਾ ਪੈਸਾ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਅੱਜ ਤੁਹਾਡੇ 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 ਕੋਲੇ ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਖਦਸ਼ਾ ਹੈ, ਜੋ ਲੋਕਾਂ ਤੋਂ ਰਿਪੋਰਟ ਮਿਲ ਰਹੀ ਹੈ ਕਿ ਜਿਹੜਾ ਬਵੰਜਾ ਕਰੋੜ ਰੁਪਈਆ ਸੀਗਾ, ਜਾਂ ਉਹ ਪੂਰਾ ਜਾਂ ਉਹਦੇ ਚੋਂ ਅੱਧਾ ਜਾਂ ਹੋਰ ਜੋ ਵੀ ਹੈਗਾ ਹੈ, ਜਿਹੜੀ ਵੀ ਫਿਗਰ ਹੈ, ਉਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ। ਔਰ ਉਸ ਘਪਲਾ ਜਿਹੜਾ ਆ, ਉਹ ਕਿਹੜੇ ਸਿਆਸੀ ਲੀਡਰ ਦੀ ਸ਼ਹਿ ਤੇ ਹੋਇਆ, ਕਿਹਨੇ ਉਸ ਸਰਪੰਚ ਨੂੰ ਇੰਨੀ ਸ਼ਹਿ ਦਿੱਤੀ ਕਿ ਉਹ ਐਡਾ ਵੱਡਾ ਘਪਲਾ ਕਰ ਲਵੇ, ਕਿਹਦੇ ਨਾਲ ਹਿੱਸਾ ਪੱਤੀ ਸੀਗੀ ਉਸ ਸਰਪੰਚ ਦੀ, ਕਿਹੜਾ ਕਿਹੜਾ ਮਹਿਕਮੇ ਦਾ ਬੰਦਾ ਮਿਲਿਆ ਸੀ, ਕਿਹੜਾ ਕਿਹੜਾ ਸਿਆਸੀ ਜਿਹੜਾ ਮੌਜੂਦੇ ਮੌਜੂਦਾ ਜਿਹੜੇ ਇੱਥੋਂ ਦੇ ਵਿਧਾਇਕ ਨੇ ਜਾਂ ਮੰਤਰੀ ਨੇ ਇਸ ਸਰਕਾਰ ਦੇ, ਕਿਹੜੇ ਕਿਹੜੇ ਉਸ ਸਰਪੰਚ ਦੇ ਟੱਚ ਦੇ ਵਿੱਚ ਸੀਗੇ ਜਾਂ ਉਹਦੇ ਨਾਲ ਘਿਓ ਖਿਚੜੀ ਸੀ ਕਿ ਐਡਾ ਵੱਡਾ ਘਪਲਾ ਕਰਨ ਦਾ ਉਹਦਾ ਜਿਹੜਾ ਹੈਗਾ ਆ ਉਹਦੀ ਹਿੰਮਤ ਹੋਈ, ਔਰ ਕਿਹਦੇ ਨਾਲ ਉਹਨੇ ਹਿੱਸਾ ਪੱਤੀ ਵੰਡੀ ਜੇ ਘਪਲਾ ਹੋਇਆ ਤਾਂ। ਸੋ ਇਸ ਕਰਕੇ ਇਹ ਸੱਤਰ ਕਰੋੜੀ ਘਪਲੇ ਦਾ ਅੱਜ ਮੈਂ ਤੁਹਾਨੂੰ ਦੱਸਿਆ ਆ, ਇਹਦਾ ਪਰਦਾ ਫਾਸ਼ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਤਕਰੀਬਨ ਤੁਸੀਂ ਜੇ ਬੈਂਕ ਵਾਲਿਆਂ ਨੂੰ ਪੁੱਛ ਲਓਗੇ ਜਾਂ ਮਹਿਕਮੇ ਵਾਲਿਆਂ ਨੂੰ ਪੁੱਛ ਲਓਗੇ, ਪਤਾ ਲੱਗੂਗਾ ਕਿ ਸੱਤਰ ਕਰੋੜ ਦੇ ਵਿੱਚੋਂ ਸੱਤਰ ਕਰੋੜ ਉੱਡ ਗਿਆ ਜਾਂ ਕੋਈ ਘੱਟ ਹੈ। ਸੋ ਇਸ ਕਰਕੇ ਅਸੀਂ ਸਿਰਫ ਇਹ ਦੱਸਣਾ ਚਾਹੁੰਦੇ ਹਾਂ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਜੋ ਬਾਹਰ ਖਬਰ ਆ ਰਹੀ ਹੈ ਕਿ ਘਪਲਾ ਹੋਇਆ ਆ, ਜਿਹਦੇ ਚੋਂ ਸਿਰਫ ਪੰਜ ਲੱਖ ਰੁਪਏ ਦੀ ਐਫ ਆਈ ਆਰ ਹੋਈ ਹੈ। ਮੈਂ ਜਿੱਥੇ ਇਸ ਗੱਲ ਦੀ ਇੱਕ ਹਾਈ ਲੈਵਲ ਇਨਕੁਆਇਰੀ ਦੀ ਮੰਗ ਕਰਦਾ ਆ, ਉੱਥੇ ਜਿਹੜੀਆਂ ਵੱਡੀਆਂ ਮੱਛੀਆਂ ਨਾਲ ਰਲੀਆਂ ਹੋਈਆਂ ਨੇ, ਜਿਨ੍ਹਾਂ ਦਾ ਸਿਆਸੀ ਉਹਨਾਂ ਦੇ ਉੱਤੇ ਛਤਰ ਛਾਇਆ ਸੀ, ਉਹਨਾਂ ਨੂੰ ਵੀ ਅੱਜ ਨੰਗਿਆਂ ਕਰਨ ਦੀ ਲੋੜ ਹੈ। ਮੈਂ ਸਰਕਾਰ ਨੂੰ ਚਾਹਾਂਗਾ ਕਿ ਅੱਜ ਜਿਨ੍ਹਾਂ ਨੇ ਜਿਹੜੇ ਕਰਪਸ਼ਨ ਦੇ ਖਿਲਾਫ ਜਾਂ ਉਹਦੇ ਖਿਲਾਫ ਜਿਹੜੀ ਉਹ ਗੱਲ ਕਰਦੇ ਨੇ, ਹੁਣ ਪਤਾ ਲੱਗ ਜੂਗਾ ਕਿ ਵਜੀਰਾਬਾਦ ਦਾ ਜੋ ਕੁਝ ਹੋਇਆ ਆ, ਉਹਦੇ ਵਿੱਚ ਜਿਹੜੇ ਵੀ ਲੋਕ ਉਸ ਸਰਪੰਚ ਪੰਚਾਇਤ ਦੇ ਨਾਲ ਇਨਵੋਲਵ ਸੀ, ਉਹਨਾਂ ਤੇ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ ਇਸ ਬਦਲਾਅ ਦੀ ਸਰਕਾਰ ਵੱਲੋਂ।
ਨਾਗਰਾ ਸਾਹਿਬ, ਜਦੋਂ ਇਹ ਜਿਹੜਾ ਪੈਸਾ ਆਇਆ ਸੀਗਾ ਬਵੰਜਾ ਕਰੋੜ ਰੁਪਇਆ, ਉਸ ਵੇਲੇ ਵੀ ਸਰਪੰਚ ਇਹਨਾਂ ਦੇ ਪਰਿਵਾਰ ਦਾ ਹੀ ਸੀਗਾ ਜਿਨ੍ਹਾਂ ਤੇ ਅੱਜ ਮੁਕੱਦਮਾ ਦਰਜ ਹੋਇਆ?
ਹਾਂਜੀ, ਪਰ ਉਹ ਸਰਪੰਚ ਉਸ ਵੇਲੇ ਵਰਕਿੰਗ ਨਹੀਂ ਸੀ। ਉਦੋਂ ਵੀ ਇਹਨਾਂ ਨੇ ਕੀ ਕੀਤਾ ਸੀਗਾ, ਉਦੋਂ ਵੀ ਇਹਨਾਂ ਨੇ ਰੌਲਾ ਪਾਇਆ ਸੀਗਾ, ਪਰ ਪੰਚ ਜਿਹੜੇ ਸੀਗੇ ਉਹਨਾਂ ਨੇ ਕਹਿਤਾ ਸੀ ਸਰਪੰਚ ਦੇ ਨਾਲ ਸਹਿਮਤ ਨਹੀਂ ਗੇ, ਫਿਰ ਸਾਡੇ ਨਾਲ ਨਾਰਾਜ਼ ਹੋ ਗਏ ਸੀ ਔਰ ਫਿਰ ਇੱਥੋਂ ਤੱਕ ਕਿ ਸਾਡਾ ਪਿੰਡ ਦੇ ਵਿੱਚੋਂ ਬਾਈਕਾਟ ਵੀ ਹੋਇਆ ਸੀ। ਔਰ ਬਾਅਦ ਦੇ ਵਿੱਚ ਜਦੋਂ ਨਵੀਂ ਸਰਕਾਰ ਬਣੀ, ਉਹੀ ਸਰਪੰਚ ਬਣ ਗਏ, ਉਹੀ ਸਰਪੰਚ ਫਿਰ ਸਰਪੰਚੀ ਚਲਾਉਣ ਲੱਗ ਗਏ ਔਰ ਉਹੀ ਸਰਪੰਚ ਬਾਅਦ ਚੋਂ ਕਾਗਜ਼ ਕਟਾ ਕੇ ਦੁਬਾਰਾ ਸਰਪੰਚ ਬਣ ਗਏ।
ਦੂਜੇ ਪਾਸੇ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਭ੍ਰਿਸ਼ਟਾਚਾਰੀਆਂ ਖਿਲਾਫ ਸ਼ੁਰੂ ਤੋਂ ਹੀ ਆਵਾਜ਼ ਉਠਾਈ ਗਈ ਹੈ ਤੇ ਜਦੋਂ ਉਹਨਾਂ ਨੂੰ ਇਸ ਮਾਮਲੇ ਦਾ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਹੀ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੇ ਲਈ ਕਿਹਾ ਹੈ ਅਤੇ ਖੁਦ ਇੱਕ ਸ਼ਿਕਾਇਤ ਇਸ ਮਾਮਲੇ ਸੰਬੰਧੀ ਦਰਜ ਕਰਵਾਈ ਹੈ।
ਕਰਪਸ਼ਨ ਹੋ ਗਈ, ਉਹ ਬਰਦਾਸ਼ਤ ਨਹੀਂ।
ਮੈਨੂੰ ਸਾਡੇ ਜਿਹੜੇ ਬੀਡੀਪੀਓ ਸਰਹੰਦ ਹੈ, ਉਹ ਤਿੰਨ ਤਰੀਕ ਨੂੰ ਮਿਲੇ ਤੇ ਮੈਨੂੰ ਕਹਿਣ ਲੱਗੇ ਕਿ ਐਮਐਲਏ ਸਾਹਿਬ ਵੀ ਅਰਜੈਂਟ ਮਿਲਣਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਓ। ਤੇ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜੋ ਤਹੱਈਆ ਸਾਡਾ ਲੋਕਾਂ ਨਾਲ ਕਿ ਅਸੀਂ ਕਰਪਸ਼ਨ ਬਰਦਾਸ਼ਤ ਨਹੀਂ ਕਰਨੀ, ਮੈਂ ਆਪਣੇ ਵੱਲੋਂ ਕੰਪਲੇਂਟ ਜਦੇ ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਦਈ ਆ। ਦੇਖੋ, ਸਭ ਤੋਂ ਪਹਿਲਾਂ ਮੇਰੀਆਂ ਕੰਪਲੇਂਟਾਂ, ਇਹ ਨੰਬਰ ਵੀ ਲੱਗਿਆ ਕਿ ਸਾਨੂੰ ਇੰਟੀਮੇਸ਼ਨ ਹੋਈ ਹੈ ਸਿਰਫ ਇੰਨੀ ਕੁ ਵੀ ਉੱਥੇ ਕੋਈ ਘਪਲਾ ਹੋਇਆ ਤੇ ਉਹਦੀ ਥੋਰੋਲੀ ਇਨਕੁਆਇਰੀ ਕੀਤੀ ਜਾਵੇ, ਤੇ ਉਹਨਾਂ ਨੇ ਜਦੇ ਥੋਰੋਲੀ ਜਿਹੜੀ ਇਨਕੁਆਇਰੀ ਚੱਲ ਰਹੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।